ਲਓ ਜੀ ਮਿੱਤਰੋ, ਜਿਹੜੇ ਭਰਾ ਕਹਿੰਦੇ ਸਵਾਰੀ ਨੂੰ ਘੋੜਾ ਲੈਣਾ, ਨਰ ਦੀ ਸਵਾਰੀ ਕਰਨੀ, ਪਰ ਭਰਾ ਪੈਸੇ ਥੋੜੇ ਲਾਉਣੇ ਆ, ਹਜ਼ਾਰਾਂ ਚ ਲਾਉਣੇ ਆ, ਤਾਂ ਆਹ ਘੋੜਾ ਦੇਖ ਲਓ। ਨਾਲੇ ਇੱਕ ਖਾਸੀਅਤ ਹੋਰ, ਚੰਬਾ ਨਹੀਂ ਲਿਆਏ, ਮਾਰਵਾੜੀ ਲਿਆਇਆ, ਮਾਰਵਾੜੀ ਵੀ ਪਿਓਰ ਲਿਆਤਾ ਤੁਹਾਨੂੰ। ਅਲੀ ਕਿਰਲਗੜ੍ਹ ਲਾਈਨ ਚੋਂ ਲਿਆਤਾ ਘੋੜਾ ਮਿੱਤਰੋ, ਜਮਾ ਜੈਡ ਬਲੈਕ ਐਨ, ਜਿਵੇਂ ਆਪਾਂ ਕਹਿ ਦਿੰਦੇ ਆ ਨਾਗ ਵਾਂਗੂ ਰੰਗ ਵੀ ਕਾਲਾ ਤੇ ਗਰਦਨ ਵੀ ਨਾਗ ਵਾਂਗੂ, ਕੰਨ ਕੁੰਡੀ ਵਾਲਾ ਦਿਲ ਬਣਾ ਜਾਂਦਾ। ਸਾਰੀ ਡਿਟੇਲ ਦਵਾਂਗੇ, ਪਹਿਲਾਂ ਤੁਸੀਂ ਸਾਰੀ ਵੀਡੀਓ ਸੁਣ ਲਿਓ, ਸਾਰੀ ਡਿਟੇਲ ਸੁਣ ਲਿਓ। ਜਿਹੜੀ ਆਪਾਂ ਡਿਟੇਲ ਆ ਸਾਰੀ ਵੀਡੀਓ ਦੇ ਵਿੱਚ ਹੀ ਦੇ ਦੇਣੀ ਹੈ। ਬਾਬਾ Jita Stud Farm ਤੇ ਤੁਹਾਡਾ ਸਵਾਗਤ ਹੈ ਦੋਸਤੋ। YouTube ਤੇ ਜਿਹੜੇ ਭਰਾ ਵੀਡੀਓ ਦੇਖਦੇ, ਜਿਹੜੇ ਦੇਖਦੇ ਆ Facebook ਤੇ, ਉਹਨਾਂ ਦਾ ਵੀ ਸਵਾਗਤ ਹੈ ਦੋਸਤੋ। ਘੋੜਾ ਲਿਆਇਆ ਤੁਹਾਡੇ ਲਈ। ਭਰਾ ਕਹਿੰਦੇ ਹੁੰਦੇ ਆ ਨਰ ਦੀ ਸਵਾਰੀ ਵਾਲਾ ਘੋੜਾ ਚਾਹੀਦਾ। ਆਪਾਂ ਮੰਡੀਓਂ ਪਹਿਲਾਂ ਦੋ ਘੋੜੇ ਲਿਆਂਦੇ ਤੇ ਵੀਡੀਓ ਪਾਉਣ ਸਾਰੀ ਸੇਲ ਹੋ ਗਈ, ਤਾਂ ਉਦੋਂ ਭਰਾਵਾਂ ਦੀ ਡਿਮਾਂਡ ਆਈ ਸੀ ਬਾਈ ਘੋੜਾ ਚਾਹੀਦਾ, ਮਾਰਵਾੜੀ ਚੰਗਾ ਘੋੜਾ ਹੋਵੇ, ਸਵਾਰੀ ਦਾ ਸੋਹਣਾ ਹੋਵੇ। ਤਾਂ ਮਿੱਤਰੋ ਸਵਾਰੀ ਦੀ ਵੀਡੀਓ ਵੀ ਲਾਤੀ, ਚਾਲ ਵੀ ਦੇਖ ਲਿਓ। ਮਾਰਵਾੜੀ ਵੀ ਪਿਓਰ ਆ, ਜੈਡ ਬਲੈਕ ਆ, ਬਾਲ ਭੌਰੀਆਂ ਵੱਲੋਂ ਵੀ ਸਾਫ਼ ਆ, ਹੱਥਾਂ ਪੈਰਾਂ ਵੀ ਸਾਫ਼। ਤੇ ਜਿਹੜੀ ਤੁਹਾਡੀ ਮੇਨ ਡਿਮਾਂਡ ਹੁੰਦੀ ਆ, ਰੇਟ ਵੀ ਹਜ਼ਾਰਾਂ 'ਚ ਹੀ ਆ। ਬਸ ਤੁਸੀਂ ਹੁਣ ਛੋਟਾ ਜਿਹਾ ਕੰਮ ਕਰ ਦਿਓ ਆਪਦੇ ਭਰਾ ਲਈ, ਤੁਹਾਡੇ ਲਈ ਜਾਨਵਰ ਚੰਗੇ ਤੋਂ ਚੰਗਾ ਲੱਭ ਕੇ ਲਿਆਈਦਾ। ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਸਾਡਾ ਵੀ ਹੌਸਲਾ ਵਧੀ ਚੱਲੇ ਤੁਹਾਡੇ ਲਈ ਜਾਨਵਰ ਲਿਆਉਣ ਦਾ। ਤੇ ਨੰਬਰ ਦੋ ਤੇ ਜੇ ਵੀਡੀਓ ਪਸੰਦ ਆਈ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਮਿੱਤਰੋ। ਆਹ ਦੇਖੋ ਸਵਾਰੀ ਦਾ ਵੀ ਸਾਊ ਠੰਡਾ ਤਾਂ ਇੰਨਾ, ਚਾਹੇ ਬੱਚਾ ਬਹਿ ਜੇ ਤੇ ਚਾਹੇ ਧਰ ਲਿਓ ਪਾਣੀ ਦਾ ਗਲਾਸ, ਆਏਂ ਨਹੀਂ ਵੀ ਮੂਹਰੇ ਉੱਠ ਜੂ ਜਾਂ ਡੋਲ ਜੂ ਜਾਂ ਭੱਜ ਲਓ। ਜਿਹੋ ਜਿਹਾ ਸਵਾਰ ਬਹਿ ਗਿਆ, ਬੱਚਾ ਬਹਿ ਗਿਆ ਬੱਚੇ ਵਾਲਾ, ਵੱਡਾ ਬਹਿ ਗਿਆ ਤਾਂ ਵੱਡੇ ਵਾਲਾ। ਤਾਂ ਮਿੱਤਰੋ ਬਾਕੀ ਮੇਨ ਗੱਲ, ਪਿੰਡੇ ਤੇ ਕੋਈ ਵੀ ਚਿੱਟਾ ਵਾਲ ਨਹੀਂ, ਪੂਰਾ ਬਲੈਕ ਆ। ਮਾਲਕਾਂ ਵੱਲੋਂ ਦੱਸਣ ਅਨੁਸਾਰ, ਜਿੱਦਾਂ ਮਾਲਕਾਂ ਨੇ ਆਪਾਂ ਨੂੰ ਡਿਟੇਲ ਦਿੱਤੀ ਆ, ਅਲੀ ਕਿਰਲਗੜ੍ਹ ਵਾਲੇ ਘੋੜੇ ਦਾ ਪੋਤਾ ਦੱਸਿਆ ਉਹਨਾਂ ਨੇ ਜੀ ਆਪਾਂ ਨੂੰ। ਅੰਮ੍ਰਿਤਸਰ ਏਰੀਏ 'ਚ ਇਹਦਾ ਬਾਪ ਖੜਾ ਜੀ, ਕਿਰਲਗੜ੍ਹ ਵਾਲੇ ਅਲੀ ਦਾ ਬੱਚਾ। ਤੇ ਮੰਨ ਲਓ ਇੱਕ ਵੱਖਰੀ ਖਾਨਦਾਨ ਹੋ ਗਈ, ਚਾਹੇ ਇਹ ਤੋਂ ਸਟੱਡ ਸਰਵਿਸ ਲੈ ਲਿਓ ਨਾਰਮਲ ਫੀਸ ਤੇ ਛੱਡ ਕੇ, ਹਨਾ। ਤੇ ਜਮਾਂ ਬਲੈਕ ਆ, ਕੰਨਾਂ ਦਾ ਦਿਲ ਬਣਾ ਦਿੰਦਾ, ਗਰਦਨ ਗੁਰਦਨ ਦਾ ਫਰੇਮ, ਧੌਣ ਦਾ ਮਣੀਆਂ ਮੁਣੀਆਂ ਪੂਰਾ ਪਰਫੈਕਟ ਆ, ਤੇ ਪੈਰਾਂ ਪੂਰਾਂ ਦਾ, ਹੱਥਾਂ ਪੈਰਾਂ ਦਾ ਬਾਲ ਭੌਰੀਆਂ ਦਾ ਸਾਫ਼ ਆ, ਸਵਾਰੀ ਦਾ ਸਾਫ਼ ਆ ਦੋਸਤੋ। ਸਵਾਰੀ ਦੀ ਵੀਡੀਓ ਕਲਿੱਪਾਂ ਤੁਹਾਡੇ ਸਾਹਮਣੇ ਲਾਤੀਆਂ। ਆਪਣਾ ਜੋਤ ਜਿਹੜਾ ਨਵਾਂ ਮੁੰਡਾ ਆਪਣੇ ਕੋਲ ਸਵਾਰੀ ਸਿੱਖਣ ਲੱਗਿਆ ਆਪਣੇ ਕੋਲ ਆ ਕੇ, ਤੇ ਉਹ ਬਹਿ ਜਾਂਦਾ। ਤੁਸੀਂ ਆਪ ਹਿਸਾਬ ਲਾ ਲਓ, ਨਵਾਂ ਬੰਦਾ ਜਦੋਂ ਬਹਿ ਜਾਂਦਾ ਤਾਂ ਪੁਰਾਣੇ ਨੇ ਤਾਂ ਬਹਿ ਹੀ ਜਾਣਾ। ਤੇ ਸਵਾਰੀ ਦਾ ਦੋਸਤੋ ਨਰ ਦੀ ਸਵਾਰੀ ਜਿਵੇਂ ਕਹਿ ਦਿੰਦੇ ਹੁੰਦੇ ਨਾਰਮਲ ਆ, ਨਾ ਵਾਲਾ ਰਾਜੀ ਤੇ ਨਾ ਵਾਲਾ ਲਿੱਸਾ, ਤੇ ਤਾਂ ਹੀ ਰੇਟ ਆਪਾਂ ਨੂੰ ਜਾਇਜ਼ ਮਿਲ ਰਿਹਾ, ਜਮਾਂ ਜਾਇਜ਼ ਭਾਅ ਦਾ ਦੋਸਤੋ। ਹੁਣ ਇਸ ਤੋਂ ਸਸਤਾ ਤਾਂ ਬਸ਼ੇਰਾ ਨਹੀਂ ਮਿਲਦਾ ਜਿੰਨੇ 'ਚ ਆਪਾਂ ਘੋੜਾ ਦੇ ਦੇਣਾ। ਸਵਾਰੀ ਦਾ ਪਾਸ, ਰੰਗ ਬਹੁਤ ਸੋਹਣਾ, ਜਿਵੇਂ ਕਹਿੰਦੇ ਹੁੰਦੇ ਕਾਲੇ ਘੋੜੇ ਦੀ ਤਾਂ ਖੁਰੀ ਘਰੇ ਬਾਹਲੀ ਸੁੱਭ ਮੰਨੀ ਜਾਂਦੀ, ਤੇ ਆਪਾਂ ਤਾਂ ਕਾਲਾ ਘੋੜਾ ਹੀ ਦੇ ਦੇਣਾ ਤੁਹਾਨੂੰ। ਤਾਂ ਮਿੱਤਰੋ ਮੌਕੇ ਦਾ ਫਾਇਦਾ ਉਠਾ ਲਿਓ, ਜਿਹਨੇ ਭਰਾ ਨੇ ਵੀ ਥੋੜ੍ਹੇ ਪੈਸੇ ਲਾ ਕੇ ਚੰਗਾ ਨਰ ਘੋੜਾ ਲੈਣਾ ਹੋਵੇ, ਗਰ ਨਾਗ ਵਰਗੀ ਗਰਦਨ ਵਾਲਾ ਚਾਹੀਦਾ ਹੋਵੇ ਤੇ ਦਿਲ ਦੀ ਕੁੰਡੀ ਵਾਲੇ ਕੰਨਾਂ ਦਾ ਦਿਲ ਬਣਾਉਂਦਾ ਹੋਵੇ, ਤਾਂ ਉਹ ਵਛੇਰਾ ਤੇ ਘੋੜਾ ਲਿਆ ਤਾ ਤੁਹਾਡੇ ਸਾਹਮਣੇ ਮਿੱਤਰੋ। ਹੁਣ ਇੰਨੀ ਕੁ ਹਿੰਮਤ ਤੁਸੀਂ ਕਰਿਓ, ਸੰਪਰਕ ਕਰ ਲਿਓ ਨੰਬਰ ਦੇ ਤੇ ਥੱਲੇ ਸਕਰੀਨ ਦੇ ਉੱਤੇ। ਜਿਹੜੇ ਭਰਾ ਦੇ ਪਸੰਦ ਹੋਇਆ, ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਫੋਨ ਲਾ ਲਿਓ।